ਸ਼ਹੀਦਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਸ਼੍ਰੀ Fatehgarh Sahib ਪੁੱਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀਆਂ ਦਾ ਦਰਦ ਰੱਖਣ ਵਾਲੇ, ਹੋਰ ਭਾਵੇਂ ਗੀਤਾ ਭਾਵੇਂ ਸਨਾਤਨ ਮਤ ਦੇ ਕੋਈ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੁੰਦੀ ਹੋਵੇ, ਕੁਰਾਨ ਸ਼ਰੀਫ ਦੀ ਬੇਅਦਬੀ ਹੁੰਦੀ ਹੋਵੇ, ਸਾਰੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਦਾ ਦਰਦ ਰੱਖਣ ਵਾਲੇ, ਮਨੁੱਖਤਾ ਨੂੰ ਇੱਕ ਸਮਝਣ ਵਾਲੇ ਜਿੰਨੇ ਇੱਥੇ ਸਾਧ ਸੰਗਤ ਪਹੁੰਚੀ ਹੈ, ਸਾਰਿਆਂ ਦੇ ਚਰਨਾਂ ਦੇ ਵਿੱਚ ਦੋਵੇਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸ਼ੋਭਿਤ ਹਨ। ਪਤਵੰਤੇ ਸੱਜਣ ਬੈਠੇ ਹਨ ਜਿਨ੍ਹਾਂ ਨੇ ਇਹ ਵੱਡਾ ਕਾਰਜ ਵਿੱਢਿਆ ਹੈ। ਸੋ ਇਹ ਉਹ ਧਰਤੀ ਹੈ ਜਿੱਥੇ ਸਾਨੂੰ ਆਪਣੇ ਧਰਮ ਦੇ ਲਈ, ਆਪਣੇ ਦੀਨ ਦੇ ਲਈ ਕੁਰਬਾਨ ਹੋਣਾ ਸਿਖਾਇਆ ਹੈ। ਇਸ ਧਰਤੀ ਦੇ ਉੱਤੇ ਮਨੁੱਖਤਾ ਦੇ ਲਈ ਹਾ ਦਾ ਨਾਰਾ ਮਾਰਨ ਦਾ ਵੀ ਇਤਿਹਾਸ ਇਸ ਧਰਤੀ ਤੋਂ ਸਿਰਜਿਆ ਗਿਆ। ਨਵਾਬ ਸ਼ੇਰ ਖਾਂ ਮੁਹੰਮਦ ਮਲੇਰਕੋਟਲੇ ਵਾਲਾ ਭਾਵੇਂ ਇਸਲਾਮ ਮਤ ਦਾ ਧਾਰਨੀ ਸੀ, ਪਰ ਮਨੁੱਖਤਾ ਦੀ ਰਾਖੀ ਵਾਸਤੇ ਸਹੀ ਨੂੰ ਸਹੀ ਕਿਹਾ, ਉਹ ਇਹ ਧਰਤੀ ਹੈ। ਸੋ ਅੰਬਾਲੇ ਤੋਂ ਰਜੇਸ਼ਵਰਾਨੰਦ ਜੀ ਆਏ ਹਨ। ਹੋਰ ਪਤਵੰਤੇ ਸੱਜਣਾ ਦੇ ਤੁਸੀਂ ਵਿਚਾਰ ਸੁਣੇ ਹੋਣੇ। ਸਾਧ ਸੰਗਤ ਜੀ, ਮੇਰਾ ਵਿਚਾਰ ਸਿਰਫ ਛੋਟਾ ਹੈ, ਸਮਾਂ 2 ਮਿੰਟ ਮਿਲੇ ਹਨ, 2 ਮਿੰਟ ਦੇ ਵਿੱਚ ਹੀ ਆਪਣੀ ਗੱਲ ਸਮਾਪਤ ਕਰਨ ਦਾ ਯਤਨ ਕਰਾਂਗਾ। ਸਰਕਾਰਾਂ ਹੌਲੀ ਹੌਲੀ ਸਾਨੂੰ ਟੀਕੇ ਲਾ ਕੇ ਵੇਖਦੀਆਂ ਨੇ। ਬਰਗਾੜੀ ਦਾ ਜਦੋਂ ਇਕੱਠ ਹੋਇਆ, ਉਸ ਤੋਂ ਪਹਿਲਾਂ ਬੇਅਦਬੀ ਹੋਈ, ਆਪਣਾ ਇਕੱਠ ਕਿੰਨਾ ਸੀ, ਕਿੰਨੇ ਦਿਨ ਸਾਡਾ ਸੰਘਰਸ਼ ਚੱਲਿਆ, ਆਪਾਂ ਸਾਰਿਆਂ ਨੂੰ ਪਤਾ। ਹੌਲੀ ਹੌਲੀ ਬੇਅਦਬੀਆਂ ਦੀ ਗਿਣਤੀ ਵੱਧਦੀ ਗਈ, ਸਾਡੇ ਇਕੱਠ ਘਟਦੇ ਗਏ। ਇਹ ਗੱਲ ਆਪਾਂ ਨੂੰ ਮੰਨਣੀ ਪੈਣੀ ਹੈ। ਸੋ ਸਰਕਾਰਾਂ ਸਾਨੂੰ ਚੈੱਕ ਕਰ ਕਰ ਦੇਖਦੀਆਂ ਹਨ। ਸਾਰਾ ਸਿਸਟਮ ਸਟੇਟ ਦੇ ਹੱਥ ਵਿੱਚ ਹੈ। ਮਾਫ ਕਰਨਾ, ਜੋ ਸਟੇਟ ਸਾਨੂੰ ਦਿਖਾਉਣਾ ਚਾਹੁੰਦੀ ਹੈ, ਜੋ ਸਟੇਟ ਸਾਡੇ ਤੋਂ ਕਰਵਾਉਣਾ ਚਾਹੁੰਦੀ ਹੈ, ਉਹ ਅਸੀਂ ਦੇਖਦੇ ਹਾਂ ਤੇ ਉਹੀ ਕਰਦੇ ਹਾਂ। ਜੇ ਕਿਤੇ ਚੱਲਦੇ ਮੋਰਚੇ ਦੇ ਵਿੱਚ ਦਿੱਲੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋ ਰਹੀ ਸੀ ਜਾਂ ਹੋਣੀ ਸੀ, ਜੇ ਖਾਲਸਾ ਪੰਥ ਵੱਲੋਂ ਉਹਨੂੰ ਮਾਰ ਕੇ ਲਟਕਾ ਦਿੱਤਾ ਗਿਆ, ਦਿੱਲੀ ਦੇ ਮੀਡੀਆ ਨੇ ਅੱਡੀਆਂ ਚੱਕ ਚੱਕ ਕੇ ਦੇਸ਼ ਨੂੰ ਦਿਖਾਇਆ ਕਿ ਇਹ ਲੋਕਾਂ ਦਾ ਕਤਲ ਕਰਦੇ ਨੇ, ਘਾਣ ਕਰਦੇ ਨੇ। ਪਰ ਇਹ ਕਿਸੇ ਨੇ ਨਹੀਂ ਦਿਖਾਇਆ ਕਿ ਇਹ ਬੰਦਾ ਕਰ ਕੀ ਰਿਹਾ ਸੀ, ਇਹ ਕਿਸੇ ਨੇ ਨਹੀਂ ਦਿਖਾਇਆ।
ਜਦੋਂ ਦਰਬਾਰ ਸਾਹਿਬ ਬੇਅਦਬੀ ਲੱਗੀ ਹੋਣ, ਮੀਡੀਆ ਨੇ ਦਿਖਾਇਆ ਕਿ ਇਹਨਾਂ ਨੇ ਬੰਦਾ ਮਾਰਤਾ। ਉਹ ਦਿਖਾਉਂਦੇ ਨੇ ਜੋ ਲੋਕਾਂ ਸਾਹਮਣੇ ਇੱਕ ਸਿਨੈਰੀਓ, ਇੱਕ ਨੈਰੇਟਿਵ ਸੈੱਟ ਕਰਨਾ ਚਾਹੁੰਦੇ ਹਨ ਕਿ ਜਿਵੇਂ ਸਾਨੂੰ ਆਜ਼ਾਦੀ ਤੋਂ ਬਾਅਦ ਕਿਹਾ ਗਿਆ ਕਿ ਇਹ ਜਰਾਇਮ ਪੇਸ਼ਾ ਕੌਮ ਹੈ, ਪੂਰੇ ਦੇਸ਼ ਦੀ ਮੀਡੀਆ ਦਾ ਇਹਦੇ ਉੱਤੇ ਜ਼ੋਰ ਲੱਗਿਆ ਹੋਇਆ ਹੈ। ਸੋ ਹੁਣ ਵਿਚਾਰਨਾ ਅਸੀਂ ਨੇ ਹੈ, ਭਾਈ ਗੁਰਜੀਤ ਸਿੰਘ ਦੀ ਲੜਾਈ ਕਿਸੇ ਧਰਮ ਦੀ ਲੜਾਈ ਨਹੀਂ, ਕਿਸੇ ਵਿਸ਼ੇਸ਼ ਫਿਰਕੇ ਦੀ ਲੜਾਈ ਨਹੀਂ, ਇਹ ਸਾਰੇ ਧਰਮਾਂ ਦੀ ਲੜਾਈ ਹੈ। ਸੋ ਸਾਡਾ ਸਾਰੇ ਧਰਮ ਵਾਲਿਆਂ ਦਾ ਇਹ ਇਖਲਾਕੀ ਫਰਜ਼ ਬਣ ਜਾਂਦਾ ਕਿ ਜਿੱਥੇ ਇਸ ਕਮੇਟੀ ਵੱਲੋਂ ਇਕੱਠ ਦਾ ਸੱਦਾ ਦਿੱਤਾ ਜਾਵੇ, ਆਪਾਂ ਆਪਣੀ ਜ਼ਿੰਮੇਵਾਰੀ ਸਮਝ ਕੇ ਕਿਤੇ ਇਕੱਲੇ ਨਾ ਆਈਏ, ਪਿੰਡ ਪਿੰਡ ਇਸ ਗੱਲ ਦਾ ਗਲੀ ਗਲੀ ਸੁਨੇਹਾ ਦਈਏ। ਇਹ ਸਾਡੀ ਆਪ ਦੀ ਜ਼ਿੰਮੇਵਾਰੀ ਬਣਦੀ ਹੈ। ਕੇਵਲ ਮਾਤਰ ਇੰਨੇ ਲੋਕਾਂ ਦੇ ਨਾਲ ਇਹ ਕਾਨੂੰਨ ਨਹੀਂ ਪਾਸ ਹੋਣੇ। ਇੱਥੋਂ ਕੌੜੀ ਗੱਲ, ਸੱਚੀ ਗੱਲ ਕਹਿਣੀ ਪੈਣੀ ਹੈ। ਸਰਕਾਰਾਂ ਦੀ CID ਦੇਖਦੀ ਹੈ ਕਿ ਲੋਕ ਇਸ ਕਾਨੂੰਨ ਨੂੰ ਬਣਾਉਣੇ ਪਿੱਛੇ ਕਿੰਨਾ ਸੰਜੀਦਾ ਹਨ। ਸਰਕਾਰਾਂ ਦੀ CID ਬਾਹਰ ਖੜੀ ਹੈ, ਉਹ ਨੋਟ ਕਰਦੀ ਹੈ ਇਸ ਗੱਲ ਨੂੰ ਕਿ ਕਿੰਨੇ ਲੋਕ ਕਾਨੂੰਨ ਬਣਾਉਣ ਦੇ ਹੱਕ ਦੇ ਵਿੱਚ ਹਨ। ਉਹ ਇੱਥੋਂ ਇਹ CID ਜਾਊਗੀ ਸਰਕਾਰ ਤੱਕ ਕਿ ਚੰਦ ਲੋਕ ਇਹ ਕਾਨੂੰਨ ਬਣਾਉਣਾ ਚਾਹੁੰਦੇ ਹਨ, ਬਹੁਤਾਤ ਨਹੀਂ ਬਣਾਉਣਾ ਚਾਹੁੰਦੀ। ਕਿਉਂਕਿ ਅਸੀਂ ਬਹੁਤਾਤ ਸਿਰਫ ਦੇਖਣ ਨੂੰ ਸਿੱਖ ਲੱਗਦੇ ਹਾਂ, ਦੇਖਣ ਨੂੰ ਹਿੰਦੂ ਲੱਗਦੇ ਹਾਂ, ਦੇਖਣ ਨੂੰ ਈਸਾਈ ਜਾਂ ਮੁਸਲਮਾਨ ਲੱਗਦੇ ਹਾਂ, ਪਰ ਸਾਡਾ ਨਾ ਅਕੀਦਾ ਰਿਹਾ, ਨਾ ਭਰੋਸਾ ਰਿਹਾ ਤੇ ਨਾ ਅਸੀਂ ਉਸ ਧਰਮ ਨੂੰ ਉਸ ਤਰੀਕੇ ਤੋਂ ਮੰਨਦੇ ਹਾਂ ਜਿਵੇਂ ਸਾਨੂੰ ਮੰਨਣਾ ਚਾਹੀਦਾ। ਅਸਲ ਰਿਪੋਰਟ ਜਾਣੀ ਹੈ ਇੱਥੋਂ ਸਰਕਾਰ ਕੋਲ। ਸੋ ਮੈਂ ਆਪਣੇ ਵੱਲੋਂ ਇਹ ਬੇਨਤੀ ਕਰਨਾ ਚਾਹੂੰਗਾ ਕਿ ਸਾਰੇ ਧਰਮ ਦੇ ਲੋਕਾਂ ਨੂੰ ਚਿੱਠੀਆਂ ਦੇ ਕੇ ਬੁਲਾਇਆ ਜਾਵੇ ਜਾਂ ਕਿਸੇ ਕਿਸਮ ਦੇ ਵੀ ਸੱਦੇ ਦਿੱਤੇ ਜਾਣ, ਇੱਕ ਵੱਡਾ ਇਕੱਠ ਕੀਤਾ ਜਾਵੇ। ਜਦੋਂ ਤੱਕ ਆਪਾਂ ਕੋਈ ਸਖਤ ਫੈਸਲਾ ਨਹੀਂ ਲੈਂਦੇ, ਇਹ ਸਰਕਾਰਾਂ ਨਹੀਂ ਜਾਗਦੀਆਂ। ਜਦੋਂ ਕਿਸਾਨੀ ਅੰਦੋਲਨ ਦੇ ਵਿੱਚ ਜਦੋਂ ਤੱਕ ਜਾ ਕੇ ਦਿੱਲੀ ਦੀ ਸ਼ਾਹ ਰਗ ਨਹੀਂ ਬੰਦ ਕਰੀ, ਤਿੰਨ ਕਾਲੇ ਕ੍ਰਿਸ਼ੀ ਕਾਨੂੰਨ ਵਾਪਸ ਨਹੀਂ ਹੋਏ। ਸੋ ਸਰਕਾਰ ਸਾਡੀ ਤਾਕਤ ਦੇਖਣਾ ਚਾਹੁੰਦੀ ਹੈ। ਜਿੰਨੀ ਛੇਤੀ ਆਪਾਂ ਨੇ ਤਾਕਤ ਇਕੱਠੀ ਕਰ ਲਈ, ਓਨੀ ਛੇਤੀ ਇਹ ਕਾਨੂੰਨ ਬਣੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।